ਗਲੀ ਚ ਜਦੋਂ ਸਿੱਧਾ ਆਓਗੇ ਤੇ ਆ ਆ ਗਿਆ ਗੁਰਦੁਆਰਾ ਤਖ਼ਤ ਸ੍ਰੀ ਹਰਿਮੰਦਰ ਸਾਹਿਬ। ਵਾਹਿਗੁਰੂ ਜੀ ਦੇ ਲੰਗਰ ਹਾਲ ਤੋਂ ਇੱਧਰ ਆਵਾਂਗੇ। ਹਾਂਜੀ, ਹੁਣ ਘੜੀ ਅਸੀਂ ਰੈਸਟ ਕਰਕੇ ਫਰੈਸ਼ ਹੋ ਗਏ ਤੇ ਆਏ ਆ ਲੰਗਰ ਹਾਲ ਤੇ ਆ ਵਾਹਿਗੁਰੂ ਆ ਗਿਆ ਪਟਨਾ ਜੰਕਸ਼ਨ ਸਟੇਸ਼ਨ। ਆ ਖਲੋਤੀ ਆਪਣੀ ਬੱਸ ਤੇ ਆ ਸੰਗਤ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁੱਡ ਮਾਰਨਿੰਗ ਸਾਰਿਆਂ ਨੂੰ। ਟਾਈਮ ਸਵੇਰ ਦੇ ਪੰਜ ਵੱਜ ਚੱਲੇ ਆ ਤੇ ਘੰਟੇ ਤੱਕ ਟ੍ਰੇਨ ਪਹੁੰਚਣ ਵਾਲੀ ਆ। ਤੇ ਅੱਜ ਫੇਰ ਵਲੌਗ ਕੰਟੀਨਿਊ ਕਰਦੇ ਹਾਂ। ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ, ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਵੇਖਿਓ। ਇਸ ਟਾਈਮ ਸਾਢੇ ਸੱਤ ਹੋ ਗਏ ਆ ਤੇ ਟ੍ਰੇਨ ਪਹੁੰਚਣ ਵਾਲੀ ਆ ਸਟੇਸ਼ਨ ਤੇ। ਇਹ ਹੈਗਾ ਪਟਨਾ ਜੰਕਸ਼ਨ ਸਟੇਸ਼ਨ। ਇਹ ਤੋਂ ਅਗਲੇ ਸਟੇਸ਼ਨ ਤੇ ਆਪਾਂ ਉਤਰਾਂਗੇ। ਸਭ ਨਾਲੋਂ ਵੱਡਾ ਸਟੇਸ਼ਨ ਆ ਇੱਥੋਂ ਦਾ ਇਹ। ਆ ਗਿਆ ਵਾਹਿਗੁਰੂ ਰਜਿੰਦਰ ਨਗਰ ਟਰਮੀਨਲ। ਪਟਨਾ ਜੰਕਸ਼ਨ ਸਟੇਸ਼ਨ ਤੋਂ ਅਗਲਾ ਸਟੇਸ਼ਨ ਇਹੋ ਹੀ ਆ। ਚਲੋ ਜੀ, ਉਤਰ ਗਏ ਆਪਣੇ ਰੇਲਵੇ ਸਟੇਸ਼ਨ ਤੇ। ਚਲੋ ਆ ਜਾਓ। ਆ ਖਲੋਤੀ ਆਪਣੀ ਬੱਸ ਤੇ ਆ ਸੰਗਤ ਗੁਰਦੁਆਰਾ ਸਾਹਿਬ ਵੱਲੋਂ ਬੱਸ ਆਈ ਏ ਤੇ ਹੁਣ ਸਮਾਨ ਰੱਖੀਏ ਵਿੱਚ। ਆ ਸੰਗਤ ਦੇ ਨਾਲ ਟੈਚੀ, ਆ ਸੰਗਤ ਸਾਰੀ।
भारी आएगा, ठीक है, आना पड़ेगा लंबा लंबा पे। हैंडल खोलो, हैंडल हैंडल थोड़ा सा पकड़ा दो, मैं पकड़ के
ਹੈਂਡਲ ਖੋਲ ਕੇ ਫੜਾਓ ਨਾ। ਹੈਂਡਲ ਖੋਲੋ, ਲੰਮਾ ਹੋਏਗਾ। ਹਾਂ, ਹੈਂਡਲ ਖੋਲ ਕੇ ਫੜਾਓ।
ਆ ਸੰਗਤ ਸਾਰੀ ਦਰਸ਼ਨ ਕਰਨ ਆਈ ਅੱਜ। ਆ ਬੈਗ ਉੱਤੇ ਰੱਖ ਦੋ।
ਜ਼ਿਆਦਾ ਫੋਕਸ। ਪਸੀਨਾ ਆ ਰਿਹਾ।
ਹੋਰ ਅੰਕਲ ਜੀ ਆ ਗਏ ਜੀ, ਆ ਗਏ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਉੱਪਰ। ਇੱਥੇ ਲਿਆ, ਬਾਹਰ ਲਿਆ, ਪਿੱਛੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਹੁਣ ਅਸੀਂ ਆ ਗਏ ਹਾਂ ਗੁਰਦੁਆਰਾ ਬਾਲ ਲੀਲਾ ਮੈਨੀ ਸੰਗਤ ਸਾਹਿਬ ਜੀ। ਤੇ ਪਹਿਲਾਂ ਆਪਾਂ ਹੁਣ ਬੱਸ ਤੋਂ ਬੈਗ ਲਾਈਏ, ਫਿਰ ਕਮਰੇ ਦੇਖਦੇ ਹਾਂ ਕਿਹੜੇ ਮਿਲਦੇ ਆ ਸੰਗਤ ਨੂੰ ਕਮਰੇ। ਵਾਹਿਗੁਰੂ ਜੀ, ਸਾਹਮਣੇ ਗੁਰਦੁਆਰਾ ਹੈਗਾ ਵਾ, ਜਿਵੇਂ ਕਿ ਆਪ ਜੀ ਨੂੰ ਦੱਸਿਆ ਗੁਰਦੁਆਰਾ ਬਾਲ ਲੀਲਾ ਮੈਨੀ ਸੰਗਤ ਸਾਹਿਬ ਜੀ ਗੁਰਦੁਆਰਾ ਸਾਹਿਬ ਆਏ। ਤੇ ਸੰਗਤ ਹੁਣ ਚੱਲ ਪਈ ਆ ਤੇ ਜਾ ਕੇ ਦੇਖਦੇ ਆ ਕਿਹੜਾ ਕਮਰਾ ਮਿਲਦਾ ਵਾ। ਬਾਕੀ ਰੇਲਵੇ ਸਟੇਸ਼ਨ ਤੋਂ ਦਸ ਪੰਦਰਾਂ ਮਿੰਟਾਂ ਦਾ ਰਸਤਾ ਸਾਰਾ, ਦਸ ਪੰਦਰਾਂ ਮਿੰਟਾਂ 'ਚ ਬੱਸ ਪਹੁੰਚ ਜਾਂਦੀ ਹੈ। ਬਾਕੀ ਰਾਤ ਦਾ ਆਨੰਦ ਬਹੁਤ ਆਉਣ ਡਿਆ। ਫਸਟ ਟਾਈਮ ਜਿਵੇਂ ਕਿ ਵਿਜ਼ਿਟ ਕੀਤਾ ਸੀ ਤੇ ਸੋਚਿਆ ਨਹੀਂ ਇੰਨਾ ਆਨੰਦ ਆਊਗਾ। ਇੱਧਰ ਵਾਹਿਗੁਰੂ ਜੀ ਹੈਗਾ ਵਾ ਦਫ਼ਤਰ ਯਾਤਰੀ ਨਿਵਾਸ, ਤੇ ਉਦੋਂ ਆਪਾਂ ਗੁਰਦੁਆਰੇ ਦੇ ਖੱਬੇ ਪਾਸੇ ਵੀ ਜਾ ਸਕਦੇ, ਉਧਰੋਂ ਦੀ ਵੀ ਐਂਟਰੀ ਹੈਗੀ ਆ ਗੁਰਦੁਆਰੇ ਦੇ ਖੱਬੇ ਪਾਸੇ। ਤੇ ਆਪਾਂ ਹੁਣ ਐਂ ਦੀ ਜਾਣ ਡਏ ਆ ਕਮਰਿਆਂ ਦੀ ਬੁਕਿੰਗ ਕਰਾਉਣ, ਤੇ ਸੰਗਤ ਸਾਰੀ ਨਾਲ ਆਪਣੇ। ਕਰੀਬ ਇਕਤਾਲੀਆਂ ਕੁ ਜਾਣਿਆਂ ਦਾ ਜਥਾ ਆਇਆ ਵਾ, ਚਾਲੀ ਇਕਤਾਲੀ ਜਾਣੇ ਆ ਜਥੇ ਦੇ ਵਿੱਚ। ਇੱਧਰ ਮੇਰੇ ਸੱਜੇ ਹੱਥ ਵੀ ਵਾਹਿਗੁਰੂ ਜੀ ਕਮਰੇ ਆ। ਤੇ ਆ ਫੁੱਲ ਤੁਸੀਂ ਵੇਖ ਸਕਦੇ ਹੋ ਕਿੰਨੇ ਸੋਹਣੇ ਫੁੱਲ ਲੱਗੇ ਹੋਏ ਆ। ਆ ਸਾਹਮਣੇ ਵਾਹਿਗੁਰੂ ਜੀ ਆ ਗਿਆ ਰਾਜ ਮਾਤਾ ਵਿਸ਼ੰਬਰਾ ਦੇਵੀ ਜੀ ਯਾਤਰੀ ਨਿਵਾਸ। ਤੇ ਆਹ ਸਭ ਤੁਸੀਂ ਜਿਹੜੀ ਬਿਲਡਿੰਗ ਸਾਹਮਣੇ ਦੇਖ ਰਹੇ ਹੋ, ਇਹ ਯਾਤਰੀਆਂ ਵਾਲੀ ਰੁਕਣ ਲਈ ਕਮਰੇ ਬਣਾਏ ਹੋਏ ਆ। ਤੇ ਆਹ ਜਿਹੜੀ ਜਿੱਥੇ ਆਪਾਂ ਹੁਣ ਜਾਣ ਡੇ ਆ, ਇਹ ਪਾਰਕ ਆ ਇੱਥੋਂ ਦੀ ਬਹਿਣ ਖਲੋਣ ਵਾਸਤੇ। ਤੇ ਗਾੜੀ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਕਮਰੇ ਬੁੱਕ ਕਰਾਏ ਜਾਂਦੇ ਆ। ਬਾਕੀ ਵਾਹਿਗੁਰੂ ਜੀ ਪਾਰਕ ਵੀ ਬਹੁਤ ਸੋਹਣੀ ਆ, ਟੇਬਲ ਡੱਠੇ ਹੋਏ ਆ, ਕੁਰਸੀਆਂ ਲੱਗੀਆਂ ਹੋਈਆਂ ਪਾਰਕ ਦੇ ਵਿੱਚ ਬਹਿਣ ਖਲੋਣ ਲਈ। ਤੇ ਆਹ ਹੈਗਾ ਐਂਟਰੀ ਗੇਟ, ਤੇ ਜਦੋਂ ਆਪਾਂ ਇੱਥੋਂ ਗੇਟ ਚੋਂ ਐਂਟਰੀ ਕਰਾਂਗੇ ਤੇ ਨਾਲ ਹੀ ਸੱਜੇ ਹੱਥ ਰਿਸੈਪਸ਼ਨ ਕਾਊਂਟਰ ਵਾ, ਜਿੱਥੇ ਕਿ ਆਪਾਂ ਕਮਰਿਆਂ ਦੀ ਬੁਕਿੰਗ ਕਰਾਉਣੀ ਆ। ਤੇ ਆਹ ਹੈਗਾ ਵਾ ਵੇਟਿੰਗ ਲੌਂਜ, ਜਿੱਥੇ ਆਪਾਂ ਬਹਿ ਕੇ ਤੇ ਵੇਟ ਕਰਨੀ ਆ ਕਿ ਕਦੋਂ ਕਮਰਿਆਂ ਦੀ ਬੁਕਿੰਗ ਹੋਊਗੀ। ਤੇ ਸੰਗਤ ਤੁਸੀਂ ਵੇਖ ਸਕਦੇ ਹੋ ਕਾਫੀ ਵੇਟ ਕਰ ਰਹੀ ਆ।
ਇੱਥੇ ਤੁਹਾਨੂੰ ਨਾਲ ਹੀ ਦਿਖਾਉਂਦੇ ਆ, ਆ ਨਾਲ ਹੀ ਕੈਫੇ ਆ, ਕਾਫੀ ਕੈਫੇ, ਮਤਲਬ ਵਿੱਚ ਖਾਣ ਪੀਣ ਦਾ ਸਮਾਨ ਮਿਲਦਾ ਵਾ। ਤੁਸੀਂ ਵੇਖ ਸਕਦੇ ਹੋ ਕਿੰਨਾ ਸ਼ਾਨਦਾਰ ਆ ਅੰਦਰੋਂ। ਬਹਿ ਜਾਓ ਇੱਥੇ। ਚਲੋ ਜੀ, ਹੁਣ ਅਸੀਂ ਚੱਲੇ ਆ ਲੰਗਰ ਛਕਣ ਤੇ ਕਮਰੇ ਮਿਲਣ ਨੂੰ ਤੇ ਟਾਈਮ ਲੱਗਣਾ ਸੀ, ਤੇ ਅਸੀਂ ਆਖਿਆ ਚਲੋ ਲੰਗਰ ਪਾਣੀ ਛਕ ਆਉਂਦੇ ਆ। ਆਹ ਆਪਣੇ ਪਏ ਬੈਗੇਜ ਤੇ ਇੱਧਰਲੇ ਪਾਸੇ ਰੈਸਟੋਰੈਂਟ, ਇੱਧਰ ਲੰਗਰ ਹਾਲ। ਤੇ ਵਾਹਿਗੁਰੂ ਜੀ ਉਹੀ ਦਰਵਾਜ਼ਾ ਜਿਹੜਾ ਤੁਹਾਨੂੰ ਮੈਂ ਦੱਸਣ ਡਿਆ ਸੀ ਕਿ ਗੁਰਦੁਆਰੇ ਦੇ ਖੱਬੇ ਪਾਸੇ ਆ। ਆਪਾਂ ਐਂ ਦੀ ਵੀ ਐਂਟਰ ਹੋ ਸਕਦੇ ਹਾਂ ਤੇ ਆਉਣ ਦੀ ਵੀ ਐਂਟਰ ਹੋ ਸਕਦੇ ਹਾਂ। ਇੱਧਰੋਂ ਦੀ ਆ ਜਾਈਦਾ ਤੇ ਇੱਥੇ ਲਾਈ ਆਪਾਂ ਜੋੜੇ। ਇੱਧਰ ਹੈਗਾ ਗੁਰੂ ਕਾ ਲੰਗਰ ਹਾਲ।
ਹੋਰ ਜਾਣਾ ਕਿ ਇੱਧਰ ਜਾਣਾ?
ਆਹ ਜੋੜਾ ਘਰ। ਤੇ ਇੱਧਰ ਜੂਠੇ ਬਰਤਨ ਧੋਤੇ ਜਾਂਦੇ ਆ। ਉਹ ਸਾਹਮਣੇ ਲੰਗਰ ਪੱਕ ਰਿਹਾ ਵਾ। ਇੱਧਰ ਸੰਗਤ ਬਹਿ ਕੇ ਛਕ ਰਹੀ ਆ। ਇੱਧਰ ਗੁਰੂ ਕੇ ਲੰਗਰ ਹੋ ਰਹੇ ਤਿਆਰ। ਤੇ ਇੱਥੋਂ ਆਪਾਂ ਥਾਲੀਆਂ ਖੜਨੀਆਂ ਵਾਂ। ਇੱਧਰ ਸਬਜ਼ੀ ਦੀ ਕਟਾਈ ਹੋ ਰਹੀ ਆ।
ਵਾਹਿਗੁਰੂ ਜੀ, ਆਨੰਦ ਆ ਗਿਆ ਦੁੱਧ ਵਾਲੀਆਂ ਸੇਵੀਆਂ ਖਾ ਕੇ ਲੰਗਰ ਦੇ ਵਿੱਚੋਂ। ਤੇ ਹੁਣ ਅਸੀਂ ਆਪਣੇ ਲਗੇਜ ਲਾਗੇ ਚੱਲੇ ਆ, ਉੱਥੇ ਵੇਟ ਕਰਦੇ ਆ ਕਮਰਾ ਮਿਲਣ ਦੀ। ਕਮਰਾ ਮਿਲਦਾ ਫਿਰ ਕਮਰੇ ਜਾ ਕੇ ਫਰੈਸ਼ ਹੋ ਗਏ ਤੇ ਸ਼ਾਮਾਂ ਨੂੰ ਮੱਥਾ ਟੇਕਾਂਗੇ, ਨਾਲੇ ਤੁਹਾਨੂੰ ਦਰਸ਼ਨ ਕਰਾਵਾਂਗੇ। ਚਲੋ ਜੀ, ਆਪਾਂ ਨੂੰ ਕਮਰਾ ਆ ਗਿਆ ਮਿਲ ਤੇ ਹੁਣ ਆਪਾਂ ਚੱਲੇ ਆ ਕਮਰੇ ਦੇ ਵਿੱਚ ਲਿਫਟ ਰਾਹੀਂ, ਕਿਉਂਕਿ ਸਮਾਨ ਆਪਣੇ ਕੋਲ ਤਿੰਨ ਚਾਰ ਲਗੇਜ ਵਾ। ਹਾਂਜੀ, ਹੁਣ ਘੜੀ ਅਸੀਂ ਰੈਸਟ ਕਰਕੇ ਫਰੈਸ਼ ਹੋ ਗਏ ਤੇ ਆਏ ਆ ਲੰਗਰ ਹਾਲ। ਇੱਥੇ ਚਾਹ ਦਾ ਲੰਗਰ ਛਕ ਕੇ ਤੇ ਫਿਰ ਗਾੜੀ ਚੱਲਦੇ ਆ। ਤੇ ਹੁਣ ਆਪਾਂ ਚਾਹ ਦਾ ਲੰਗਰ ਛਕ ਲਈਏ। ਜੋੜੇ ਲਾ ਦੇਣੇ ਆਪਾਂ ਇੱਥੇ ਹੀ। ਆ ਬਾਬਿਆਂ ਦਾ ਟਰੈਕਟਰ ਲੱਗਾ ਆ ਇੱਧਰ, ਜੋੜਾ ਘਰ ਆ ਜਿਵੇਂ ਤੁਹਾਨੂੰ ਦੱਸਿਆ ਸੀ। ਇੱਧਰ ਲੰਗਰ ਛਕਣ ਲਈ, ਪ੍ਰਸ਼ਾਦੇ ਦਾ ਲੰਗਰ ਛਕਣ ਲਈ ਪੰਗਤ ਇੱਧਰ ਵਾ ਤੇ ਸਾਹਮਣੇ ਉਧਰਲੇ ਬੰਨੇ ਚਾਹ ਦੀ ਪੰਗਤ, ਜਿਹਨੇ ਚਾਹ ਛਕਣੀ ਆ। ਸਾਹਮਣੇ ਤੁਸੀਂ ਵੇਖ ਸਕਦੇ ਹੋ ਲਿਖਿਆ ਹੋਇਆ ਚਾਹ ਦੀ ਪੰਗਤ। ਸਾਹਮਣੇ ਵਾਹਿਗੁਰੂ ਜੀ ਬਾਬਾ ਭੂਰੀ ਵਾਲਿਆਂ ਜੀ ਦੀ ਫੋਟੋ ਲੱਗੀ ਆ। ਇੱਥੇ ਜਿੰਨੀ ਵੀ ਕਾਰ ਸੇਵਾ ਚੱਲਦੀ ਆ, ਸਾਰੀ ਬਾਬੇ ਭੂਰੀ ਵਾਲਿਆਂ ਜੀ ਵੱਲੋਂ ਚੱਲਦੀ ਆ। ਜੀ ਚਾਹ ਦਾ ਲੰਗਰ ਛਕ ਕੇ ਤੇ ਹੁਣ ਅਸੀਂ ਚੱਲੇ ਆਂ ਗਾੜੀ। ਬਾਕੀ ਜਿਹੜੇ ਕਮਰੇ ਮਿਲੇ ਆ, ਬਹੁਤ ਵਧੀਆ ਕਮਰੇ ਆ, ਸਾਫ ਸੁਥਰੇ ਕਮਰੇ ਆ, ਜਿੱਦਾਂ ਲਗਜ਼ਰੀ ਹੋਟਲਾਂ 'ਚ ਨਹੀਂ ਹੁੰਦੇ, ਉਦਾਂ ਕਮਰੇ ਆ। ਤੇ ਬਾਕੀ ਹੁਣ ਤੁਹਾਨੂੰ ਗਾੜੀ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ। ਤੇ ਹੁਣ ਚਾਰ ਪੰਜ ਦਿਨ ਅਸੀਂ ਇੱਥੇ ਹੀ ਆ। ਵਾਹਿਗੁਰੂ ਜੀ, ਜਦੋਂ ਲੰਗਰ ਹਾਲ ਤੋਂ ਇੱਧਰ ਆਵਾਂਗੇ ਤੇ ਇਹ ਹੈਗਾ ਗੁਰਦੁਆਰਾ ਬਾਲ ਲੀਲਾ। ਤੇ ਆਪਾਂ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਆ। ਆਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਵਾ। It's a history of uh, Gurdwara Sahib.
Bala Pritam ji Shri Guru Gobind Singh ji Maharaj ਬਚਪਨ ਸਮੇਂ ਰਾਜਾ ਫਤਿਹ ਚੰਦ ਮਹਿਲ ਵਿੱਚ ਆਪਣੇ ਬਾਲ ਸਖੇ ਨਾਲ ਖੇਡਣ ਆਇਆ ਕਰਦੇ ਸਨ।
So you can know what is the history of that Gurdwara.
ਰਾਣੀ ਸਮਰਾ ਦੇਵੀ ਜੀ ਉਹਨਾਂ ਨੂੰ ਹਰ ਰੋਜ਼ ਖੇਡ ਖੇਡਾਂ ਖਿਡਾਉਂਦਿਆਂ ਲੋਕ ਸ਼ਿੰਗਾਰ ਵਿੱਚ ਕਰਦੇ
ਚਲੋ ਹੁਣ ਚੱਲਦੇ ਆਂ ਦਰਬਾਰ ਸਾਹਿਬ ਅੰਦਰ ਮੱਥਾ ਟੇਕਣ। ਚਲੋ ਜੀ, ਹੁਣ ਚੱਲਦੇ ਗੰਗਾ ਚੋਂ ਪੈਰ ਧੋ ਕੇ ਤੇ ਚੱਲਦੇ ਆਂ ਦਰਬਾਰ ਸਾਹਿਬ ਅੰਦਰ।
ਵਾਹਿਗੁਰੂ ਜੀ, ਇਹ ਤਸਵੀਰਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਬਾਲ ਅਵਸਥਾ ਵਿੱਚ ਸੀ ਉਦੋਂ ਦੀਆਂ ਨੇ। ਤੇ ਆਹ ਗੁਰੂ ਸਾਹਿਬ ਜੀ ਦੀਆਂ ਬਾਲ ਅਵਸਥਾ ਦੀਆਂ ਨਿਸ਼ਾਨੀਆਂ, ਜਿਵੇਂ ਗੁਲੇਲਾਂ, ਕਟਾਰ ਤੇ ਗੁਰੂ ਜੀ ਦੇ ਜੋੜੇ ਸਾਹਿਬ ਤੇ ਗੁਰੂ ਸਾਹਿਬ ਜੀ ਦੀਆਂ ਨਿਸ਼ਾਨੀਆਂ। ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰੂ ਸਾਹਿਬ ਜੀ ਦੀ ਨਿਸ਼ਾਨੀਆਂ ਦੇ। ਬਾਬਾ ਜੀ। ਆਪਾਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆਵਾਂਗੇ ਤੇ ਇੱਧਰਲੇ ਪਾਸੇ ਨਿਸ਼ਾਨ ਸਾਹਿਬ ਆ, ਫਿਰ ਆਪਾਂ ਇੱਥੇ ਮੱਥਾ ਟੇਕਣਾ ਵਾ। ਤੇ ਹੁਣ ਆਪਾਂ ਚੱਲਦੇ ਆਂ ਇੱਧਰ ਨੂੰ ਵਾਪਸ। ਗਾੜੀ ਵੇਖਦੇ ਹਾਂ ਸੰਗਤ ਕਿੱਥੇ ਜਾਂਦੀ ਆ, ਸੰਗਤ ਦੇ ਨਾਲ ਹੀ ਆਉਣੀ ਆ। ਮੈਂ ਵਾਹਿਗੁਰੂ ਜੀ ਤੁਹਾਨੂੰ ਦੱਸਿਆ ਕਿ ਇੱਧਰ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਜੀ ਆ। ਤੇ ਗੁਰਦੁਆਰੇ 'ਚ ਜਦੋਂ ਆਪਾਂ ਇੱਧਰੋਂ ਨਿਕਲਾਂਗੇ ਤੇ ਗੁਰਦੁਆਰੇ ਦੇ ਨਿਕਲੇ ਸਾਰ ਹੀ ਸੱਜੇ ਹੱਥ ਗਲੀ ਆ। ਇਹ ਗਲੀ ਜਾਂਦੀ ਆ ਤਖ਼ਤ ਸ੍ਰੀ ਹਰਿਮੰਦਰ ਸਾਹਿਬ ਪਟਨਾ। ਤੇ ਹੁਣ ਆਪਾਂ ਤੁਹਾਨੂੰ ਤਖ਼ਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ। ਤੇ ਆਹ ਤੁਸੀਂ ਦੇਖ ਸਕਦੇ ਹੋ ਇੱਧਰ ਇੱਧਰੋਂ ਸਗੋਂ ਇੱਥੋਂ ਥੋੜ੍ਹਾ ਬਾਜ਼ਾਰ ਖੁੱਲ੍ਹਾ ਵਾ, ਗਾੜੀ ਜਾ ਕੇ ਫੇਰ ਭੀੜੀਆਂ ਗਲੀਆਂ ਆ ਜਾਂਦੀਆਂ। ਤੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਜੀ ਦੇ। ਗਲੀ 'ਚ ਜਦੋਂ ਸਿੱਧਾ ਆਓਗੇ ਤੇ ਆ ਆ ਗਿਆ ਗੁਰਦੁਆਰਾ ਤਖ਼ਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਨਮ ਸਥਾਨ। ਤੇ ਇਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਆ।
ਇੱਧਰ ਹੈਗਾ ਗੁਰਦੁਆਰਾ ਸਾਹਿਬ ਦੇ ਜੋੜਾ ਘਰ, ਇੱਧਰ ਹੈਗਾ ਗੁਰਦੁਆਰਾ ਸਾਹਿਬ ਦਾ ਜੋੜਾ ਘਰ। ਆ ਤੁਸੀਂ ਵੇਖ ਸਕਦੇ ਹੋ ਕਿੰਨਾ ਸ਼ਾਨਦਾਰ ਗੁਰਦੁਆਰਾ ਵਾ। ਉਹ ਉਧਰ ਸਾਹਮਣੇ ਦਫ਼ਤਰ ਆ ਗੁਰਦੁਆਰਾ ਸਾਹਿਬ ਦਾ।
ਇਸ ਗੁਰਦੁਆਰਾ ਸਾਹਿਬ ਵਾਹਿਗੁਰੂ ਜੀ ਦੋ ਜੋੜਾ ਘਰ ਵਾ।
ਇਹ ਹੈਗਾ ਮੇਰੇ ਗੁਰੂ ਪਿਤਾ ਜੀ ਦਾ ਜਨਮ ਸਥਾਨ, ਜਿੱਥੇ ਗੁਰੂ ਸਾਹਿਬ ਜੀ ਦਾ ਜਨਮ ਹੋਇਆ ਸੀ। ਆਹ ਹੈਗਾ ਨਿਸ਼ਾਨ ਸਾਹਿਬ।
ਵਾਹਿਗੁਰੂ ਜੀ ਦਰਸ਼ਨ ਕਰੋ ਪੁਰਾਤਨ ਖੂਹ ਦੇ। ਇਹ ਖੂਹ ਮਾਤਾ ਗੁਜਰੀ ਜੀ ਦਾ ਵਾ।
ਇੱਥੇ ਵਾਹਿਗੁਰੂ ਜੀ ਪਵਿੱਤਰ ਜਲ ਵਾ ਛਕਣ ਵਾਸਤੇ ਮਾਤਾ ਗੁਜਰੀ ਜੀ ਦਾ। ਵਾਹਿਗੁਰੂ ਜੀ, ਇਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਸਤਰ ਵਾ। ਉਦੋਂ ਉਹ ਬਾਲ ਅਵਸਥਾ ਵਿੱਚ ਬਸਤਰ ਪਾਇਆ ਕਰਦੇ ਸਨ, ਇੱਥੇ ਨਿਸ਼ਾਨੀ ਵਜੋਂ ਰੱਖੇ ਹੋਏ ਆ। ਤੁਸੀਂ ਦਰਸ਼ਨ ਕਰ ਸਕਦੇ ਹੋ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਕਲਗੀ, ਉਹਨਾਂ ਦੇ ਬਸਤਰ।
ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਤੇ ਇੱਧਰੋਂ ਆਪਾਂ ਪ੍ਰਸ਼ਾਦ ਲੈਣਾ ਵਾ। ਪ੍ਰਸ਼ਾਦ ਲੈ ਕੇ ਹੁਣ ਚੱਲਦੇ ਆਂ।
ਤੁਮ ਤੇ ਹੋਏ ਸੋ ਆਗਿਆ।
ਹੁਣ ਅਸੀਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਸੰਗਤ ਦੇ ਨਾਲ ਵਾਪਸ ਜਾ ਰਹੇ ਹਾਂ। ਵੇਖਦੇ ਹੁਣ ਸੰਗਤ ਗਾੜੀ ਕਿੱਧਰ ਜਾਂਦੀ ਆ। ਤੇ ਬਾਕੀ ਰੂਹ ਖੁਸ਼ ਹੋ ਗਈ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਨਾ, ਰੂਹ ਨੂੰ ਮਤਲਬ ਜਿੱਦਾਂ ਆਂਦੇ ਨਾ ਸਕੂਨ, ਉਹ ਮਿਲ ਗਿਆ। ਇੰਨਾ ਸ਼ਾਨਦਾਰ ਗੁਰਦੁਆਰਾ ਨਾ। ਇੱਕ ਗਲੀਆਂ ਇੱਥੇ ਬਹੁਤ ਭੀੜੀਆਂ ਵਾ, ਜਿੱਦਾਂ ਆਪਣੇ ਉਧਰ ਬਟਾਲੇ ਵੱਲ ਆ ਨਾ ਗਲੀਆਂ ਇੰਨੀਆਂ ਇੰਨੀਆਂ ਜਿਹੀਆਂ ਭੀੜੀਆਂ, ਉਦਾਂ ਇੱਥੇ ਆ ਗਲੀ।
ਹੁਣ ਵਾਹਿਗੁਰੂ ਜੀ ਅਸੀਂ ਲੰਗਰ ਹਾਲ ਆਏ ਸੀ। ਮੈਂ ਕਿਹਾ ਚਲੋ ਤੁਹਾਨੂੰ ਲੰਗਰ ਬਣਦਾ ਵੀ ਤਿਆਰ ਹੁੰਦਾ ਵੀ ਵਿਖਾ ਦਿੰਦੇ ਹਾਂ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਬਣ ਰਹੀਆਂ, ਇੱਧਰ ਆਲੂ ਉੱਬਲ ਰਹੇ ਆ ਤੇ ਇੱਧਰ ਸਬਜ਼ੀਆਂ ਤਿਆਰ ਕੀਤੀਆਂ ਜਾ ਰਹੀਆਂ ਸ਼ਾਮ ਦੇ ਲੰਗਰ ਵਾਸਤੇ। ਵਾਹਿਗੁਰੂ ਜੀ, ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਜੀ ਵਿਖੇ ਜਿਹੜਾ ਇਤਿਹਾਸ ਦੇ ਵਿੱਚ ਕੋਹਦਰੇ ਦੇ ਦਰਖਤ ਦਾ ਜ਼ਿਕਰ ਹੋਇਆ ਵਾ, ਤੁਸੀਂ ਇੱਥੇ ਸਾਹਮਣੇ ਵੇਖ ਸਕਦੇ ਹੋ। ਪਾਰਕ ਦੇ ਵਿੱਚ ਇਹ ਦਰਖਤ ਤੁਹਾਨੂੰ ਦੇਖ ਦੇਖਣ ਨੂੰ ਮਿਲ ਜੂਗਾ। ਇੱਥੇ ਇਤਿਹਾਸ ਵੀ ਲਿਖਿਆ ਹੋਇਆ ਇਸ ਕੋਹਦਰੇ ਦੇ ਦਰਖਤ ਦਾ। ਇੱਥੇ ਗੁਰੂ ਜੀ ਨੇ ਵਰ ਦਿੱਤਾ ਸੀ ਕਿ ਜਿਹੜਾ ਵੀ ਇਸ ਕੋਹਦਰੇ ਦਾ ਫਲ ਅਰਦਾਸ ਕਰਾ ਕੇ ਸ਼ਰਧਾ ਭਾਵਨਾ ਨਾਲ ਛਕੇਗਾ, ਉਹਦੀ ਦਿਲ ਦੀ ਮਨੋਕਾਮਨਾ ਪੂਰੀ ਹੋਵੇਗੀ। ਤੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇੱਥੇ ਥੱਲੇ ਤੱਕ ਵਾ ਇਹ ਦਰਖਤ, ਥੱਲੇ ਵੀ ਹੈਗਾ ਵਾ। ਆਪਾਂ ਤੁਹਾਨੂੰ ਉੱਦਾਂ ਉੱਤੋਂ ਵਿਖਾਉਣ ਡੇ ਆ। ਥੱਲਿਓਂ ਇਹ ਮਤਲਬ ਸ਼ੁਰੂ ਹੁੰਦਾ। ਇੱਥੇ ਕੋਹਦਰੇ ਦੇ ਫਲ ਵੀ ਲੱਗੇ ਆ। ਜਿਹੜਾ ਅਰਦਾਸ ਕਰਾ ਕੇ ਸ਼ਰਧਾ ਭਾਵਨਾ ਨਾਲ ਕੋਹਦਰੇ ਦਾ ਫਲ ਛਕਦਾ ਨਾ, ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਜਿਹੜਾ ਵਾਹਿਗੁਰੂ ਜੀ ਬਾਬੇ ਭੂਰੀ ਵਾਲਿਆਂ ਜੀ ਵੱਲੋਂ ਯਾਤਰੀ ਨਿਵਾਸ ਸਥਾਨ ਤਿਆਰ ਹੋ ਰਿਹਾ ਵਾ, ਉਹਦਾ ਇਹ ਥ੍ਰੀ ਡੀ ਪ੍ਰਿੰਟ ਵਾ। ਇਹ ਹੈਗਾ ਵਾ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਜੀ ਵਿਖੇ ਸਾਹਮਣੇ ਹੀ ਯਾਤਰੀ ਨਿਵਾਸ ਸਥਾਨ ਨਵਾਂ ਤਿਆਰ ਹੋ ਰਿਹਾ ਵਾ।
ਵਾਹਿਗੁਰੂ ਜੀ, ਛਿੱਟਾਂ ਵੀ ਡਹਿ ਪਈਆਂ ਹੁਣ ਤੇ ਹੁਣ ਆਪਣੇ ਕਮਰੇ 'ਚ ਅਸੀਂ ਚੱਲਦੇ ਹਾਂ। ਆਹ ਵਾਹਿਗੁਰੂ ਜੀ, ਇੱਥੇ ਕਮਰੇ ਲੈਣ ਵਾਸਤੇ ਜ਼ਰੂਰੀ ਬੇਨਤੀ ਲਿਖੀ ਹੋਈ ਆ ਕਿ ਏਸੀ ਕਮਰੇ ਦੀ ਸਿਕਿਉਰਿਟੀ ਸਾਢੇ ਸੱਤ ਸੌ ਰੁਪਏ ਅਤੇ ਏਸੀ ਕਮਰੇ ਦੀ ਭੇਟਾ ਸਾਢੇ ਸੱਤ ਸੌ ਤੋਂ ਹਜ਼ਾਰ ਰੁਪਏ, ਬਾਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਚੌਵੀ ਘੰਟਿਆਂ ਲਈ। ਏਸੀ ਚੱਲਣ ਦਾ ਸਮਾਂ ਸਵੇਰੇ ਸਾਢੇ ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ, ਰਾਤ ਨੌ ਵਜੇ ਤੋਂ ਸਵੇਰੇ ਪੰਜ ਵਜੇ ਅੰਮ੍ਰਿਤ ਵੇਲੇ ਤੱਕ ਹੈ ਜੀ। ਕਮਰਾ ਖਾਲੀ ਕਰਨ ਦਾ ਸਮਾਂ ਦੁਪਹਿਰ ਬਾਰਾਂ ਵਜੇ ਤੱਕ ਹੈ। ਬਾਰਾਂ ਵਜੇ ਤੋਂ ਬਾਅਦ ਕਮਰਾ ਖਾਲੀ ਨਾ ਕਰਨ 'ਤੇ ਅਗਲੇ ਦਿਨ ਦੀ ਭੇਟਾ ਜ਼ਰੂਰ ਲਈ ਜਾਵੇਗੀ। ਸਾਦਾ ਕਮਰਾ ਫ੍ਰੀ ਸੇਵਾ। ਕਮਰੇ ਦੀ ਸਿਕਿਉਰਿਟੀ ਦੋ ਸੌ ਰੁਪਏ ਹੈ। ਏਸੀ ਬਿਜਲੀ ਆਉਣ 'ਤੇ ਹੀ ਚੱਲਣਗੇ। ਯਾਤਰੂਆਂ ਨੂੰ ਬੇਨਤੀ ਹੈ ਕਿ ਮਾਇਆ ਜਮ੍ਹਾਂ ਕਰਵਾ ਕੇ ਰਸੀਦ ਜ਼ਰੂਰ ਪ੍ਰਾਪਤ ਕਰੋ ਜੀ। ਕਮਰਿਆਂ ਦੀ ਸਫਾਈ ਅਤੇ ਸਾਂਭ ਸੰਭਾਲ ਲਈ ਭੇਟਾ ਜ਼ਰੂਰ ਜਮ੍ਹਾਂ ਕਰਵਾਓ ਜੀ। ਕਿਰਪਾ ਕਰਕੇ ਭੇਟਾ ਮਾਫੀ ਲਈ ਕੋਈ ਸਿਫਾਰਿਸ਼ ਨਾ ਕਰਵਾਓ ਜੀ। ਤੇ ਇਹ ਹੈਗੀ ਆ ਇੱਥੇ ਕਮਰੇ ਲੈਣ ਲਈ ਜ਼ਰੂਰੀ ਬੇਨਤੀ।
ਇਸ ਟਾਈਮ ਰਾਤ ਦੇ ਵੱਜ ਗਏ ਆ ਗਿਆਰਾਂ ਤੇ ਵਲੋਗ ਵਾਹਿਗੁਰੂ ਜੀ ਇੱਥੇ ਖਤਮ ਹੁੰਦਾ ਵਾ। ਜੇਕਰ ਵਧੀਆ ਲੱਗੇ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੁਣ ਮਿਲਾਂਗੇ ਨਵੇਂ ਵਲੋਗ ਦੇ ਵਿੱਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।